ਮੇਰੇ ਨੱਕ ਵਿੱਚ ਨਥਲੀ ਤੇ ਮੇਰੇ ਤਨ ਤੇ ਘੱਗਰੀ, ਮੇਰੇ ਕੰਨੀ ਪਾ ਦਿਓ ਡੰਡੀ। ਹੋ ਬੁੱਲੇ ਸ਼ਾਹ ਅਸਾਂ ਯਾਰ ਮਨਾਉਣਾ, ਤੇ ਭਾਵੇਂ ਲੋਕ ਉਡਾਵਣ ਪੰਡੀਆਂ।
7-8 ਸਾਲ ਹੋ ਗਏ ਆ। ਹਾਂਜੀ, ਮਤਲਬ ਉਦੋਂ ਮੈਂ 7 ਕੁ ਸਾਲ ਦੀ ਸੀ, ਵੱਡੇ ਸਿਸਟਰ 8 ਕੁ ਸਾਲ ਦੇ ਸੀ, ਜਦੋਂ ਦੇ ਅਸੀਂ ਸ਼ੋਅ ਲਾਉਣ ਲੱਗੇ ਹਾਂ, ਜਦੋਂ ਦੇ ਤਿਆਰੀ ਕਰਦੇ ਪਏ ਹਾਂ। ਫੈਮਿਲੀ 'ਚ ਇੱਕ ਛੋਟਾ ਬ੍ਰਦਰ ਆ, ਦੋ ਅਸੀਂ ਸਿਸਟਰ ਆ, ਇੱਕ ਮੰਮੀ ਆ।
ਕਮਾਉਣ ਵਾਲਾ ਤਾਂ ਦੇਖੋ ਫਾਦਰ ਸਾਹਿਬ ਸੀਗੇ ਤੁਹਾਡੇ, ਹਨਾ? ਹੁਣ ਜੇ ਖਰਚਾ ਕਿਵੇਂ ਚੱਲਦਾ ਘਰ ਦਾ ਜੀ ਗੱਲ?
ਘਰ ਦਾ ਖਰਚਾ ਹੀ ਬਸ ਕੋਈ ਥੋੜੇ ਬਹੁਤ ਪ੍ਰੋਗਰਾਮ ਲੱਗ ਰਹੇ ਆ, ਜ਼ਿਆਦਾ ਤਾਂ ਨਹੀਂ। ਜਦੋਂ ਦੀ ਪਾਪਾ ਜੀ ਦੀ ਡੈਥ ਹੋਈ ਆ, ਉਦੋਂ ਦੇ ਥੋੜੇ ਘੱਟ ਆ।
ਦੋਨਾਂ ਚੋਂ ਪੜ੍ਹਾਈ ਕਿਹਨੇ ਛੱਡੀ ਹੈਗੀ?
ਪੜ੍ਹਾਈ ਤਾਂ ਮੈਂ ਹੀ ਛੱਡੀ ਹੈ।
ਕਾਰਨ?
ਪਾਪਾ ਤੋਂ ਬਾਅਦ ਮੈਂ ਪੜ੍ਹਾਈ ਛੱਡਤੀ ਸੀ, ਕਿਉਂਕਿ ਹਰ ਵੇਲੇ ਪਾਪਾ ਦੀ ਟੈਨਸ਼ਨ ਰਹਿੰਦੀ ਸੀ ਕਿ ਪਾਪਾ ਬਿਮਾਰ ਰਹਿੰਦੇ ਨੇ, ਤਾਂ ਪਤਾ ਨਹੀਂ ਕੀ ਹੋਊਗਾ ਕੀ ਨਹੀਂ ਹੋਊਗਾ।
ਸਾਰਾ ਜੱਗ ਕਰਦਾ ਵਡਿਆਈ, ਸਾਰਾ ਜੱਗ ਕਰਦਾ ਵਡਿਆਈ, ਮੈਂ ਲਾਡਲਾ ਚਿੰਤਾਪੁਰਨੀ ਦਾ, ਮੈਂ ਆਸ ਮਈਆ ਜੀ ਦੇ ਲਾਈ, ਮੈਂ ਲਾਡਲਾ ਚਿੰਤਾਪੁਰਨੀ ਦਾ। ਹਾਰਮੋਨੀਅਮ ਤੇ ਬੈਠਦੇ ਹਾਂ ਤਾਂ ਅਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਹਾਂ, ਕਿਉਂਕਿ ਉਹਨਾਂ ਬਿਨਾਂ ਸਾਨੂੰ ਨਾ ਸਾਡੀ ਕੋਈ ਤਿਆਰੀ ਹੁੰਦੀ ਆ, ਨਾ ਸਾਡੇ ਮਤਲਬ ਘਰ ਦਾ ਰੁਜ਼ਗਾਰ ਹੀ ਪਹਿਲਾਂ ਤਰ੍ਹਾਂ ਕੋਈ ਖਰਚਾ ਨਹੀਂ ਚੱਲ ਰਿਹਾ ਗਾ। ਜੋ ਵੀ ਸੀ ਉਹਨਾਂ ਨਾਲ ਹੀ ਸੀਗਾ ਜੀ ਬਸ।
ਡੈਡੀ ਨੂੰ ਯਾਦ ਕਰ ਲਵਾਂ ਤਾਂ ਮੇਰਾ ਕਿਸੇ ਨੂੰ ਘਰ 'ਚ ਬੁਲਾਉਣ ਨੂੰ ਵੀ ਮਨ ਨਹੀਂ ਕਰਦਾ ਹੁੰਦਾ ਹੈਗਾ ਵੀ ਬਸ ਉਹ ਹੋਣ ਤਾਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰੀਏ। ਜਦੋਂ ਅਸੀਂ ਸਟਾਰਟਿੰਗ ਕੀਤੀ ਸੀ ਸਿੰਗਿੰਗ ਦੀ ਤਾਂ ਅਸੀਂ ਨੂਰਾ ਸਿਸਟਰ ਜੀ ਦੇ Song ਤੋਂ ਕੀਤੀ ਸੀ, ਆ ਜਾ ਵੇ ਆ ਜਾ ਮਾਹੀ ਤੱਤੜੀ ਦੇ ਵੇੜੇ।
ਆ ਜਾ ਵੇ ਆ ਜਾ ਮਾਹੀ ਤਤੜੀ ਦੇ ਵੇੜੇ,
ਆ ਜਾ ਵੇ ਆ ਜਾ ਮਾਹੀ ਤਤੜੀ ਦੇ ਵੇੜੇ।
ਸਾਡੇ ਨਾਲੋਂ ਹੋਰ ਚੰਗੇ, ਸਾਡੇ ਨਾਲੋਂ ਹੋਰ ਚੰਗੇ,
ਸਾਡੇ ਨਾਲੋਂ ਹੋਰ ਚੰਗੇ ਮਿਲ ਗਏ ਨੇ ਕਿਹੜੇ। ਆ ਜਾ ਵੇ ਆ ਜਾ ਮਾਹੀ
ਤਤੜੀ ਦੇ ਵੇੜੇ।
ਕਹਿੰਦੇ ਵੀ ਹਾਂਜੀ ਹਾਂ, ਵੀ ਸਿਰ ਹੀ ਦੁਖਦਾ ਕਹਿੰਦੇ ਸੀ ਬਾਹਲਾ ਮੇਰਾ ਸਿਰ ਦਾ ਹੀ ਬਸ ਡਾਕਟਰ ਇਲਾਜ ਕਰਦੇ ਕਰਦੇ ਬਸ ਲੁਧਿਆਣੇ ਤੱਕ ਪਹੁੰਚ ਗਏ ਲੈ ਕੇ ਅਸੀਂ ਉਹਨਾਂ ਨੂੰ। ਸੁੱਖ ਲੈਣ ਦਾ ਟਾਈਮ ਆਇਆ ਸੀਗਾ, ਪਹਿਲਾਂ ਇੰਨੀ ਗਰੀਬੀ ਵੇਖੀ, ਜੇ ਹੁਣ ਮਾੜਾ ਜਿਹਾ ਰੋਟੀ ਖਾਣ ਲੱਗੇ ਸੀ ਤੇ ਉਹਨੂੰ ਪਰਮਾਤਮਾ ਲੈ ਗਏ। ਅਸੀਂ ਤਾਂ ਇਹੀ ਕਹਿੰਦੇ ਵੀ ਸਾਨੂੰ ਘਰ ਹੀ ਨਾ ਦਿੰਦਾ।
ਖਰਚਾ ਤਾਂ ਜਿੰਨੇ ਆਪਣੇ ਬਾਹਰੋਂ ਵੀ NRI ਜੁੜੇ ਸੀ ਵਿਚਾਰੇ, ਉਹਨਾਂ ਨੇ ਸਾਰਾ ਪੈਸਾ ਲਾਇਆ ਸੀ। ਉਹ ਇਲਾਜ ਕਰਾਉਂਦੇ ਰਹੇ, ਜਿੰਨਾ ਤੱਕ ਉਹ ਬਿਮਾਰ ਰਹੇ ਆ, ਜਿੱਥੇ ਅਸੀਂ ਲਿਜਾਂਦੇ ਸੀ ਉਹਦੇ ਪੈਸੇ ਪਾ ਦਿੰਦੇ ਸੀ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ, ਮੈਂ ਹਾਂ ਕਪਿਲ ਸ਼ਰਮਾ। ਅੱਜ ਅਸੀਂ ਪਹੁੰਚੇ ਹਾਂ ਮੁਕਤਸਰ ਇੰਨਾ ਖੇੜਾ ਪਿੰਡ, ਤਹਿਸੀਲ ਮਲੋਟ ਪੈਂਦੀ ਹੈ ਇਸ ਨੂੰ, ਤੇ ਇਟਵਾਲ ਸਿਸਟਰ ਜਿਹੜੇ ਕਿ ਦੋ ਕੀ ਰੱਬ ਦੀ ਦਾਤ ਦਿੱਤੀ ਹੋਈ ਇਹਨਾਂ ਨੂੰ। ਤੇ ਗੱਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਡੇਲੀ ਪੋਸਟ ਚੈਨਲ ਦਾ ਅਸੀਂ welcome ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਪਬਲਿਕ ਦੇ ਰੂਬਰੂ ਕੀਤਾ।
ਜੇ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਤੁਸੀਂ ਗਾਇਕੀ ਕਿੱਥੋਂ ਸਿੱਖੀ?
ਮੇਰੇ ਫਾਦਰ ਸਾਹਿਬ ਜੀ ਸਾਨੂੰ ਉਹਨਾਂ ਨੇ ਸਿਖਾਉਂਦੇ ਸਿਖਾਉਂਦੇ ਰਹੇ, ਮੇਰੇ ਪਾਪਾ ਜੀ, ਕਿਉਂਕਿ ਉਹ ਵੀ ਸਿੰਗਿੰਗ ਕਰਦੇ ਸੀ। ਹਾਂਜੀ, ਬਚਪਨ ਤੋਂ ਸਾਨੂੰ ਉਹਨਾਂ ਨੇ ਟ੍ਰੇਨਿੰਗ ਦਿੱਤੀ ਹੋਈ ਸੀ। ਹਾਂਜੀ, ਅਸੀਂ ਜ਼ਿਆਦਾਤਰ ਸੂਫੀ ਗਾਉਣਾ ਪਸੰਦ ਕਰਦੇ ਹਾਂ ਜੀ, ਧਾਰਮਿਕ ਵੀ ਗਾਉਣਾ ਪਸੰਦ ਕਰਦੇ ਹਾਂ। ਮਤਲਬ ਇਹ ਆ ਕਿ ਜੋ ਪਬਲਿਕ ਨੂੰ ਪਸੰਦ ਆਵੇ, ਅਸੀਂ ਉਹ ਗਾਉਣਾ ਚਾਹੁੰਦੇ ਹਾਂ। ਹਾਂਜੀ।
ਕਿਸ ਤਰ੍ਹਾਂ ਦੀ ਗਾਇਕੀ, ਜੇ ਤੁਸੀਂ ਗੱਲ ਕਰ ਰਹੇ ਹੋ, ਧਾਰਮਿਕ ਦੀ ਗੱਲ ਕਰ ਰਹੇ ਹੋ, ਕਿਸ ਤਰ੍ਹਾਂ ਦਾ ਤੁਸੀਂ ਸਾਡੇ ਦਰਸ਼ਕਾਂ ਨੂੰ ਸੁਣਾ ਕੇ?
ਹਾਂਜੀ, ਜ਼ਰੂਰ।
ਮੇਰੇ ਨੱਕ ਵਿੱਚ ਨਥਲੀ ਤੇ ਮੇਰੇ ਤਨ ਤੇ ਘੱਗਰੀ, ਮੇਰੇ ਕੰਨੀ ਪਾ ਦੇ ਓ ਡੰਡੀਆਂ, ਹੋ ਬੁੱਲੇ ਸ਼ਾਹ ਅਸਾਂ ਯਾਰ ਮਨਾਉਣਾ, ਤੇ ਭਾਵੇਂ ਲੋਕ ਉਡਾਵਣ ਪੰਡੀਆਂ, ਤੇ ਭਾਵੇਂ ਲੋਕ ਉਡਾਵਣ ਪੰਡੀਆਂ।
ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀਆਂ, ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀਆਂ, ਉਹ ਮੈਨੂੰ ਆਪ ਨਚਾਉਂਦਾ ਏ ਹੋਏ, ਆਪ ਨਚਾਉਂਦਾ ਏ, ਤਾਈਓ ਮੈਂ ਨੱਚਦੀ ਆਂ। ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀਆਂ, ਹੋਏ ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ
ਕੱਤਦੀਆਂ।
ਬਹੁਤ ਬਹੁਤ ਵਧੀਆ। ਜੇ ਗੱਲ ਕੀਤੀ ਜਾਵੇ, ਕਿੰਨੇ ਟਾਈਮ ਤੋਂ ਤੁਸੀਂ ਇਸ ਸਿੰਗਿੰਗ ਤੇ ਪਏ ਹੋ ਜੀ?
ਸਾਨੂੰ ਹੋ ਗਿਆ ਜੀ 7-8 ਸਾਲ ਹੋ ਗਿਆ। ਹਾਂਜੀ, ਮਤਲਬ ਉਦੋਂ ਮੈਂ 7 ਕੁ ਸਾਲ ਦੀ ਸੀ, ਵੱਡੇ ਸਿਸਟਰ 8 ਕੁ ਸਾਲ ਦੇ ਸੀ, ਜਦੋਂ ਦੇ ਅਸੀਂ ਸ਼ੋਅ ਲਾਉਣ ਲੱਗੇ ਹਾਂ, ਜਦੋਂ ਦੇ ਤਿਆਰੀ ਕਰਦੇ ਪਏ ਹਾਂ ਜੀ।
ਪਰਿਵਾਰ 'ਚ ਹੁਣ ਕੌਣ ਕੌਣ ਰਹਿ ਗਿਆ ਤੁਹਾਡੇ? ਤੁਸੀਂ ਪੜ੍ਹਾਈ ਵੀ ਕਰ ਰਹੇ ਹੋ ਸਿੰਗਿੰਗ ਦੇ ਨਾਲ ਨਾਲ?
ਹਾਂਜੀ, ਸਟੱਡੀ ਵੀ ਚੱਲ ਰਹੀ ਆ ਜੀ। ਫੈਮਿਲੀ 'ਚ ਇੱਕ ਛੋਟਾ ਬ੍ਰਦਰ ਆ, ਦੋ ਅਸੀਂ ਸਿਸਟਰ ਆ, ਇੱਕ ਮੰਮੀ ਆ ਤੇ ਮੇਰੇ ਚਾਚੂ ਜੀ ਆ, ਬਸ ਉਹ ਸਾਡੇ ਕੋਲ ਰਹਿੰਦੇ ਆ ਜੀ। ਹਾਂਜੀ।
ਜੇ ਗੱਲ ਕੀਤੀ ਜਾਵੇ ਹੁਣ ਕਮਾਉਣ ਵਾਲਾ ਤਾਂ ਦੇਖੋ ਫਾਦਰ ਸਾਹਿਬ ਸੀਗੇ ਤੁਹਾਡੇ, ਹਨਾ? ਹੁਣ ਜੇ ਖਰਚਾ ਕਿਵੇਂ ਚੱਲਦਾ ਘਰ ਦਾ, ਜੇ ਗੱਲ ਕੀਤੀ ਜਾਵੇ?
ਘਰ ਦਾ ਖਰਚਾ ਹੀ ਬਸ, ਕੋਈ ਥੋੜ੍ਹੇ ਬਹੁਤ ਪ੍ਰੋਗਰਾਮ ਲੱਗ ਰਹੇ ਆ, ਜ਼ਿਆਦਾ ਤਾਂ ਨਹੀਂ। ਜਦੋਂ ਦੀ ਪਾਪਾ ਜੀ ਦੀ ਡੈਥ ਹੋਈ ਆ, ਉਦੋਂ ਦੇ ਥੋੜ੍ਹੇ ਘੱਟ ਆ, ਤੇ ਕੋਈ ਚਾਚੂ ਜੀ ਹੈਲਪ ਕਰਦੇ ਆ ਖਾਣ ਪੀਣ ਦਾ, ਮਤਲਬ ਉਹ ਖਰਚਾ ਲੈ ਆਉਂਦੇ ਆ ਜੀ ਬਸ।
ਦੋਨਾਂ ਚੋਂ ਪੜ੍ਹਾਈ ਕਿਹਨੇ ਛੱਡੀ ਹੈਗੀ?
ਪੜ੍ਹਾਈ ਤਾਂ ਮੈਂ ਹੀ ਛੱਡੀ ਹੈ ਜੀ।
ਕਾਰਨ?
ਪਾਪਾ ਤੋਂ ਬਾਅਦ ਮੈਂ ਪੜ੍ਹਾਈ ਛੱਡਤੀ ਸੀ ਕਿਉਂਕਿ ਹਰ ਵੇਲੇ ਪਾਪਾ ਦੀ ਟੈਨਸ਼ਨ ਰਹਿੰਦੀ ਸੀ ਕਿ ਪਾਪਾ ਬਿਮਾਰ ਰਹਿੰਦੇ ਨੇ, ਤਾਂ ਪਤਾ ਨਹੀਂ ਕੀ ਹੋਊਗਾ ਕੀ ਨਹੀਂ ਹੋਊਗਾ। ਬਸ ਇਸੇ ਟੈਨਸ਼ਨ ਦੇ ਵਿੱਚ ਪੜ੍ਹਾਈ 'ਚ ਮਨ ਨਹੀਂ ਲੱਗਦਾ ਸੀਗਾ ਜਮਾਂ।
ਕਿੰਨਾ ਟਾਈਮ ਹੋ ਗਿਆ ਜੇ ਪੜ੍ਹਾਈ ਦੀ ਗੱਲ ਕੀਤੀ ਜਾਵੇ, ਕਦੋਂ ਛੱਡੀ ਤੁਸੀਂ?
ਮੈਂ ਪੜ੍ਹਾਈ ਪਲੱਸ 1 'ਚ ਛੱਡੀ, ਮੈਂ ਪਲੱਸ 1 ਦੇ ਪੇਪਰ ਨਹੀਂ ਦਿੱਤੇ, ਮਤਲਬ ਕਿ ਹਾਲੇ ਥੋੜ੍ਹਾ ਟਾਈਮ ਹੀ ਹੋਇਆ ਮੈਨੂੰ ਪੜ੍ਹਾਈ ਛੱਡੀ ਨੂੰ, 2-3 ਮਹੀਨੇ ਹੋਇਆ ਪੜ੍ਹਾਈ ਛੱਡੀ ਨੂੰ ਤਾਂ। ਹਾਂਜੀ।
ਤੁਸੀਂ ਪੜ੍ਹ ਰਹੇ ਹੋ?
ਹਾਂਜੀ।
ਕਿੰਨਵੀਂ ਕਲਾਸ 'ਚ?
ਮੇਰੀ ਫਸਟ BA ਮੈਂ ਐਡਮਿਸ਼ਨ ਕਰਾਈ ਹੋਈ ਹੁਣ। ਹਾਂਜੀ, ਪਲੱਸ 2 ਕਲੀਅਰ ਹੈ।
ਅੱਛਾ, ਇਹ ਫਾਦਰ ਸਾਹਿਬ ਤੁਹਾਡੇ ਸਿੰਗਿੰਗ ਗਾਉਂਦੇ ਸੀਗੇ?
ਹਾਂਜੀ, ਪਾਪਾ ਵੀ ਸਿੰਗਿੰਗ ਕਰਦੇ ਸੀਗੇ। ਹਾਂਜੀ।
ਕੀ ਕੀ ਕਿਹਨਾਂ ਨਾਲ, ਕੋਈ ਵੱਡੇ ਕਲਾਕਾਰਾਂ ਨਾਲ ਸੀਗੀ ਜਾਂ ਤਾਲਮੇਲ, ਜਾਂ ਕਿਸ ਤਰ੍ਹਾਂ ਇਕੱਲੇ ਹੀ ਜਾਂਦੇ ਸੀਗੇ ਨਾਲ?
ਪਾਪਾ ਜੀ ਮਤਲਬ ਦਿੱਲੀ ਪਾਪਾ ਜੀ ਦੀ ਬਹੁਤ ਮਾਰਕੀਟ ਬਣੀ ਸੀ, ਰਾਜ ਹੰਸ ਦੇ ਨੇਮ ਨਾਲ ਜਾਣੇ ਜਾਂਦੇ ਸੀਗੇ ਤੇ ਦਿੱਲੀ ਉਹਨਾਂ ਦੀ ਕਾਫੀ ਉਹਨਾਂ ਨੇ ਪਰਫੋਰਮੈਂਸ ਦਿੱਤੀਆਂ ਹੋਈਆਂ ਸੀ ਵੱਡੇ ਵੱਡੇ ਸਿੰਗਰਾਂ ਦੇ ਨਾਲ। ਪਾਪਾ ਜੀ ਸਾਨੂੰ ਦੱਸਦੇ ਹੁੰਦੇ ਸੀਗੇ ਤੇ ਕਾਫੀ ਇੰਟਰਵਿਊਜ਼ 'ਚ ਵੀ ਉਹਨਾਂ ਨੇ ਦੱਸਿਆ ਹੋਇਆ ਸੀਗਾ। ਹਾਂਜੀ।
ਫਿਰ ਪਾਪਾ ਜੀ ਜਿਹੜੇ ਤੁਹਾਡੇ ਇਹੀ ਸਿਖਾ ਕੇ ਗਏ ਨੇ ਤੁਹਾਨੂੰ ਜਿਹੜੀ ਸਿੰਗਿੰਗ ਦੀ ਤੁਸੀਂ ਗੱਲ ਕਰ ਰਹੇ
ਹਾਂਜੀ, ਬਸ ਸਿੰਗਿੰਗ ਵੀ ਸਿਖਾ ਕੇ ਗਏ ਆ, ਇੰਨਾ ਵੀ ਸਾਨੂੰ ਪਿਆਰਾ ਪਿਆਰਾ ਸਿਰ ਸਟੈਂਡ ਕਰ ਗਏ ਆ।
ਹੋ? ਤੇ ਬ੍ਰਦਰ ਹੈਗਾ ਤੁਹਾਡਾ ਛੋਟਾ, ਉਹ ਪੜ੍ਹ ਰਿਹਾ ਹੈਗਾ ਇਸ ਟਾਈਮ?
ਹਾਂਜੀ, ਉਹ ਵੀ ਬਸ 8th class 'ਚ ਸਟੱਡੀ ਕਰ ਰਿਹਾ ਜੀ।
ਮਦਰ ਕੀ ਕਰਦੇ ਨੇ?
ਮੰਮਾ ਹੀ ਬਸ ਘਰੇ ਹੀ ਹੁੰਦੇ ਆ ਜੀ, ਘਰ ਦਾ ਕੰਮ। ਸਾਨੂੰ ਕਹਿੰਦੇ ਆ ਵੀ ਤੁਸੀਂ ਆਪਦਾ ਪੜ੍ਹੋ, ਕੋਈ ਗੱਲ ਨਹੀਂ। ਬਾਕੀ ਮੈਂ ਮੰਮੀ ਵੀ ਓਨੀ ਹੈਲਪ ਕਰਦੇ ਆ, ਕਹਿੰਦੇ ਤੁਸੀਂ ਆਪਦਾ ਪੜ੍ਹਨਾ, ਤੁਸੀਂ ਕੋਈ ਦਿਹਾੜੀ ਨਹੀਂ ਕਰਨੀ, ਕੋਈ ਕੁਛ ਨਹੀਂ ਕਰਨਾ, ਜੋ ਵੀ ਕਰਨਾ ਪਿਆ ਮੈਂ ਕਰੂੰਗੀ, ਕੋਈ ਗੱਲ ਨਹੀਂ, ਪਰ ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਸਿਰਫ ਪੜ੍ਹਨਾ ਹੀ।
ਅੱਛਾ, ਫਿਰ ਤੁਹਾਨੂੰ ਪ੍ਰੋਗਰਾਮ ਤੇ ਬੁਲਾਇਆ ਜਾਂਦਾ ਹੈ ਜਾਂ ਤੁਸੀਂ ਖੁਦ ਜਾਂਦੇ ਹੋ, ਕਿਸ ਤਰ੍ਹਾਂ ਤੁਹਾਨੂੰ ਡੀਲਿੰਗ?
ਸ਼ੋਅ ਬੁੱਕ ਹੁੰਦੇ ਸੀ ਤਾਂ ਪਾਪਾ ਅਟੈਂਡ ਕਰਦੇ ਸੀ, ਪਾਪਾ ਗੱਲ ਕਰਦੇ ਸੀ। ਹੁਣ ਵੀ ਇੱਦਾਂ ਹੀ ਆ, ਸਾਨੂੰ ਬੁਲਾਉਂਦੇ ਆ ਤਾਂ ਅਸੀਂ ਚੱਲ ਜਾਂਦੇ ਹਾਂ। ਭੇਟਾ ਵੀ ਗਾ ਲਈਦੀ ਆ। ਠੀਕ ਹੈ ਜੀ। ਸਾਰਾ ਜੱਗ ਕਰਦਾ ਵਡਿਆਈ, ਸਾਰਾ ਜੱਗ ਕਰਦਾ ਵਡਿਆਈ, ਮੈਂ ਲਾਡਲਾ ਚਿੰਤਾਪੁਰਨੀ ਦਾ। ਸਾਰਾ ਜੱਗ ਕਰਦਾ ਵਡਿਆਈ, ਮੈਂ ਲਾਡਲਾ ਚਿੰਤਾਪੁਰਨੀ ਦਾ। ਮੈਂ ਆਸ ਮਈਆ ਜਿਹਦੇ ਲਾਈ, ਮੈਂ ਆਸ ਮਈਆ ਜਿਹਦੇ ਲਾਈ, ਮੈਂ ਲਾਡਲਾ ਚਿੰਤਾਪੁਰਨੀ ਦਾ, ਮੈਂ ਲਾਡਲਾ ਚਿੰਤਾਪੁਰਨੀ ਦਾ।
ਪ੍ਰੋਗਰਾਮ ਹੁੰਦਾ ਹੈਗਾ ਸਕੂਲ 'ਚ, ਇਸ ਤਰ੍ਹਾਂ ਕੋਈ ਸਿੰਗਿੰਗ 'ਚ ਤੁਹਾਨੂੰ ਕੋਈ ਇਨਾਮ ਵਗੈਰਾ ਮਿਲਿਆ ਹੋਵੇ?
ਹਾਂਜੀ, ਮੈਂ ਜਦੋਂ ਪਲੱਸ 2 'ਚ ਸੀ ਜਾਂ ਪਲੱਸ 1 'ਚ ਸੀ, ਉਦੋਂ ਸਕੂਲ 'ਚ ਕਾਫੀ ਪਰਫੋਰਮੈਂਸ ਦਿੱਤੀਆਂ ਸੀਗੀਆਂ ਜੀ। ਅਤੇ ਬਾਕੀ ਇੰਨਾ ਵੀ ਕਈ ਵਾਰੀ ਥੋੜ੍ਹਾ ਕੋਈ ਕੰਜੂਸੀ ਕਰ ਜਾਂਦੇ ਸੀਗੇ। ਹਾਂਜੀ, ਤਾਂ ਕਰਕੇ ਥੋੜ੍ਹਾ ਪਿੱਛੇ ਹੀ ਸੀ।
ਹਾਂਜੀ।
ਕੋਈ ਜਿਸ ਤਰ੍ਹਾਂ ਮੰਨ ਲਓ ਕੋਈ ਊਂ ਸਰਕਾਰੀ ਪ੍ਰੋਗਰਾਮਾਂ 'ਚ ਉਸ ਤਰ੍ਹਾਂ ਵੀ?
ਜੀ ਹਾਂਜੀ, ਸਕੂਲ ਟਾਈਮ ਜਾਂਦੇ ਰਹੇ ਹਾਂ, ਮੈਮ ਸੀਗੇ ਉਹ ਲੈ ਕੇ ਜਾਂਦੇ ਰਹੇ ਆ ਸਾਨੂੰ। ਹਾਂਜੀ, ਤਾਂ ਸਕੂਲ 'ਚ 26 ਜਨਵਰੀ ਦਾ ਪ੍ਰੋਗਰਾਮ ਸੀਗਾ, ਅਸੀਂ ਉਦੋਂ ਗਏ ਸੀਗੇ, ਉਹੀ ਲੈ ਕੇ ਗਏ ਸੀਗੇ ਸਾਨੂੰ, ਮੈਡਮ ਹੀ ਲੈ ਕੇ ਗਏ ਸੀ ਸਾਡੇ। ਹਾਂਜੀ।
ਰਿਹਰਸਲ ਕਰਨ 'ਚ ਹੁਣ ਕਿੰਨੀ ਕੀ ਦਿੱਕਤ ਆਉਂਦੀ ਹੈ? ਪਹਿਲਾਂ ਤਾਂ ਚਲੋ ਫਾਦਰ ਸਾਹਿਬ ਸੀਗੇ ਹਨਾ, ਤਾਂ ਕਿਤੇ ਨਾ ਕਿਤੇ ਉਹਨਾਂ ਦੀ ਯਾਦ ਹਨਾ, ਤੇ ਕਿਸ ਤਰ੍ਹਾਂ ਫਿਰ ਰਿਹਰਸਲ ਕਰਦੇ ਹੋ ਤਾਂ ਇੱਕ ਨਾ ਇੱਕ ਦਿਨ?
ਵੀ ਹਾਰਮੋਨੀਅਮ 'ਤੇ ਬੈਠਦੇ ਹਾਂ ਤਾਂ ਅਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਹਾਂ, ਕਿਉਂਕਿ ਉਹਨਾਂ ਬਿਨਾਂ ਸਾਨੂੰ ਨਾ ਸਾਡੀ ਕੋਈ ਤਿਆਰੀ ਹੁੰਦੀ ਆ, ਨਾ ਸਾਡੇ ਮਤਲਬ ਘਰ ਦਾ ਰੁਜ਼ਗਾਰ ਹੀ ਪਹਿਲਾਂ ਤਰ੍ਹਾਂ ਕੋਈ ਖਰਚਾ ਨਹੀਂ ਚੱਲ ਰਿਹਾ ਗਾ। ਜੋ ਵੀ ਸੀ ਉਹਨਾਂ ਨਾਲ ਹੀ ਸੀਗਾ ਜੀ ਬਸ।
ਤੁਹਾਡੀ ਅਟੈਚਮੈਂਟ ਮੈਨੂੰ ਲੱਗਦਾ ਹੈ ਜ਼ਿਆਦਾ ਪਾਪਾ ਨਾਲ ਸੀਗੀ, ਤੁਸੀਂ ਜ਼ਿਆਦਾ ਭਾਵੁਕ ਹੋ ਰਹੇ ਹੋ ਇਸ ਟਾਈਮ।
ਮੇਰੇ ਨਾਲ ਤਾਂ ਉਹਨਾਂ ਦਾ ਕੁਛ ਜ਼ਿਆਦਾ ਹੀ ਸੀ ਨਾ, ਮੇਰੇ ਨਾਲ ਕੁਛ ਜ਼ਿਆਦਾ ਪਿਆਰ ਸੀਗਾ ਉਹਨਾਂ ਦੇ ਨਾਲ ਤੇ ਮੇਰਾ ਵੀ। ਪਰ ਹਾਲੇ ਵੀ ਕਈ ਵਾਰੀ ਜਦੋਂ ਯਾਦ ਕਰ ਲੈਂਦੀ ਹਾਂ ਤਾਂ ਰੋਣ ਲੱਗ ਪੈਂਦੀ ਹਾਂ। ਮੈਨੂੰ ਸਾਰੇ ਕਹਿ ਦਿੰਦੇ ਨੇ ਕਿ ਤੂੰ ਟੈਨਸ਼ਨ ਨਾ ਲਿਆ ਕਰ, ਕਹਿੰਦੇ ਨੇ ਨਾ ਕਿ ਜੋ ਪਰਮਾਤਮਾ ਨੂੰ ਮਨਜ਼ੂਰ। ਆਪਦੇ ਵੱਲੋਂ ਤਾਂ ਕੋਸ਼ਿਸ਼ ਬਹੁਤ ਕੀਤੀ ਸੀ ਉਹਨਾਂ ਨੂੰ ਬਚਾਉਣ ਦੀ, ਪਰ
ਚਲੋ, ਹੁਣ ਪੜ੍ਹਾਈ ਦੇ ਵਿੱਚ ਮਨ ਨਹੀਂ ਕਰਦਾ ਬਿਲਕੁਲ ਵੀ?
ਮੈਂ ਜਦੋਂ ਵੀ ਕੋਈ ਡੈਡੀ ਨੂੰ ਯਾਦ ਕਰ ਲਵਾਂ ਤਾਂ ਮੇਰਾ ਕਿਸੇ ਨੂੰ ਘਰ 'ਚ ਬੁਲਾਉਣ ਨੂੰ ਵੀ ਮਨ ਨਹੀਂ ਕਰਦਾ ਹੁੰਦਾ ਹੈਗਾ, ਵੀ ਬਸ ਉਹ ਹੋਣ ਤਾਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰੀਏ।
ਮੰਮਾ ਘਰੇ ਹੀ ਹੁੰਦੇ ਆ ਜੀ, ਮੈਂ ਕਾਲਜ ਚਲ ਜਾਂਦੀ ਹਾਂ ਅਤੇ ਵੱਡੇ ਸਿਸਟਰ ਮਤਲਬ ਇਹ ਸਟਿਚਿੰਗ ਦਾ ਵੀ ਸਿੱਖ ਰਹੇ ਆ ਨਾਲ ਨਾਲ, ਇਹ ਸਟਿਚਿੰਗ ਦਾ ਸੈਂਟਰ ਚਲੇ ਜਾਂਦੇ ਆ ਅਤੇ ਫਿਰ ਮੰਮਾ ਬਸ ਘਰ ਦਾ ਕੰਮ ਹੀ ਕਰਦੇ ਰਹਿੰਦੇ।
ਖਰਚੇ ਦੀ ਗੱਲ ਕੀਤੀ ਜਾਵੇ, ਹੁਣ ਮੰਨ ਲਓ ਸਕੂਲ 'ਚ ਤੁਸੀਂ ਪੜ੍ਹ ਰਹੇ ਹੋ, ਬ੍ਰਦਰ ਵੀ ਪੜ੍ਹ ਰਿਹਾ ਹੈਗਾ, ਫਿਰ ਸਾਰਾ ਸਿਸਟਮ ਕਿਵੇਂ ਬਣਦਾ, ਕਿਵੇਂ ਹੈ? ਜੇ ਮੰਨ ਲਓ ਤੁਸੀਂ ਖਰਚਾ ਕਿਸ ਤਰ੍ਹਾਂ ਸਾਰਾ ਸਿਸਟਮ ਬਣਦਾ ਹੈਗਾ?
ਖਰਚਾ ਬਸ ਇੱਦਾਂ ਹੀ ਆ, ਚਾਚਾ ਜੀ ਚਲੇ ਜਾਂਦੇ ਆ, ਕੋਈ ਵੀ ਕੰਮ ਮਿਲ ਜੇ ਚਾਚਾ ਜੀ ਪਲੰਬਰ ਦਾ ਕੰਮ ਕਰ ਲੈਂਦੇ ਆ। ਹੁਣ ਉਹ ਕਹਿ ਦਿੰਦੇ, ਕਹਿੰਦੇ ਕੋਈ ਗੱਲ ਨਹੀਂ ਬੇਟਾ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਫਿਰ ਕੀ ਪਾਪਾ ਨੇ ਤੇ ਕਹਿੰਦੇ ਮੈਂ ਤੁਹਾਨੂੰ ਲੈ ਕੇ ਦਊਂਗਾ ਸਾਰਾ ਕੁਛ, ਅਤੇ ਉਹ ਕੋਈ 200-300 ਲੈ ਆਉਂਦੇ ਆ ਤਾਂ ਸਾਡੇ 2 ਦਿਨ ਚਲੋ ਵਧੀਆ ਟੱਪ ਜਾਂਦੇ ਆ ਜੀ। ਹਾਂਜੀ।
ਤੇ ਹੁਣ ਪਰਿਵਾਰ 'ਚ ਜੇ ਗੱਲ ਕੀਤੀ ਜਾਵੇ, ਤੁਸੀਂ ਚਾਰ ਮੈਂਬਰ ਹੋ ਟੋਟਲ, ਤੇ ਅੱਗੇ ਕੀ ਸੋਚਿਆ ਕੀ ਹੈ ਅੱਗੇ ਜੇ ਕੀ ਬਣਨਾ ਚਾਹੁੰਦੇ ਹੋ?
ਅੱਗੇ ਬਸ ਇੱਦਾਂ ਹੀ ਆਈ, ਮਤਲਬ ਜਿਵੇਂ ਪਾਪਾ ਚਾਹੁੰਦੇ ਸੀਗੇ ਕਿ ਤੁਸੀਂ ਸਾਨੂੰ ਇਹੀ ਕਹਿੰਦੇ ਸੀ ਪੁੱਤਰ ਵੀ ਤੁਸੀਂ ਆਪਦੀ ਗਾਇਕੀ ਬਰਕਰਾਰ ਰੱਖਿਓ। ਜਦੋਂ ਬਿਮਾਰ ਸੀ ਹੋਸਪਿਟਲ 'ਚ ਉਦੋਂ ਵੀ ਸਾਨੂੰ ਇਹੀ ਕਹਿੰਦੇ ਸੀ, ਕਹਿੰਦੇ ਵੀ ਤੁਸੀਂ ਸਿੰਗਿੰਗ ਨਾ ਛੱਡਿਓ ਬਸ, ਅਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਅਸੀਂ ਸਿੰਗਿੰਗ ਨਹੀਂ ਛੱਡਣੀ, ਸਟੱਡੀ ਵੀ ਕਰਾਂਗੇ ਨਾਲ ਨਾਲ ਅਤੇ ਸਿੰਗਿੰਗ ਵੀ ਕਰਾਂਗੇ।
ਜਦੋਂ ਪਾਪਾ ਤੁਹਾਡੇ ਮੰਨ ਲਓ ਟ੍ਰੇਨਿੰਗ ਦਿੰਦੇ ਸੀ ਤੁਹਾਨੂੰ, ਸਭ ਤੋਂ ਵਧੀਆ ਗਾਣਾ ਜਿਹੜਾ ਤੁਹਾਨੂੰ ਗੀਤ ਸਿਖਾਇਆ ਗਿਆ ਹੈ ਹਨਾ, ਤਾਂ ਕਿਹੜਾ ਸੀਗਾ ਉਹ?
ਉਹ ਜਦੋਂ ਅਸੀਂ ਸਟਾਰਟਿੰਗ ਕੀਤੀ ਸੀ ਸਿੰਗਿੰਗ ਦੀ ਤਾਂ ਅਸੀਂ ਨੂਰਾ ਸਿਸਟਰ ਜੀ ਦੇ Song ਤੋਂ ਕੀਤੀ ਸੀ, ਆ ਜਾ ਵੇ ਆ ਜਾ ਮਾਹੀ ਤੱਤੜੀ ਦੇ ਵਿਹੜੇ। ਹਾਂਜੀ, ਤਾਂ ਸਾਨੂੰ ਉਹੀ ਉਹ ਸਿਖਾਉਂਦੇ ਸੀ, ਤਾਂ ਉਹਨਾਂ ਤੋਂ ਹੀ ਉਹਨਾਂ ਨੇ ਸਾਨੂੰ ਸਟਾਰਟਿੰਗ ਕਰਵਾਈ ਸੀ ਉਸ Song ਤੋਂ ਹੀ। ਹਾਂਜੀ।
ਇਹ ਸੌਂਗਸ ਰਿਪੀਟ ਕਰ ਸਕਦੇ ਹੋ?
ਆ ਜਾ ਵੇ ਆ ਜਾ ਮਾਹੀ
ਤਤੜੀ ਦੇ ਵੇੜੇ।
ਆ ਜਾਵੇ ਆ ਜਾ ਮਾਹੀ ਤਤੜੀ ਦੇ ਵੇੜੇ।
ਸਾਡੇ ਨਾਲੋਂ ਹੋਰ ਚੰਗੇ, ਸਾਡੇ ਨਾਲੋਂ ਹੋਰ ਚੰਗੇ,
ਸਾਡੇ ਨਾਲੋਂ ਹੋਰ ਚੰਗੇ ਮਿਲ ਗਏ ਨੇ ਕਿਹੜੇ। ਆ ਜਾਵੇ ਆ ਜਾ ਮਾਹੀ
ਤਤੜੀ ਦੇ ਵੇੜੇ।
ਆ ਜਾਵੇ ਆ ਜਾ ਮਾਹੀ ਵੇ ਤਤੜੀ ਦੇ ਵੇੜੇ।
ਮੇਰੇ ਭਰਾਵਾਂ ਮੈਨੂੰ ਦਿਲ ਤੋਂ ਵਿਸਾਰਿਆ,
ਕੱਖੋਂ ਹੌਲੀ ਕਰ ਦਿੱਤਾ ਵੇ ਰਲ ਮਿਲ ਸਾਰਿਆਂ।
ਕੱਖੋਂ ਹੌਲੀ ਕਰ ਦਿੱਤਾ ਵੇ ਰਲ ਮਿਲ ਸਾਰਿਆਂ।
ਮੇਰੇ ਭਰਾਵਾਂ ਮੈਨੂੰ ਦਿਲ ਤੋਂ ਵਿਸਾਰਿਆ,
ਕੱਖੋਂ ਹੌਲੀ ਕਰ ਦਿੱਤਾ ਵੇ ਰਲ ਮਿਲ ਸਾਰਿਆਂ।
ਕੱਖੋਂ ਹੌਲੀ ਕਰ ਦਿੱਤਾ ਵੇ ਰਲ ਮਿਲ ਸਾਰਿਆਂ।
ਸਾਖ ਸੰਬੰਧੀਆਂ ਨੇ, ਸਾਖ ਸੰਬੰਧੀਆਂ ਨੇ,
ਸਾਕ ਸੰਬੰਧੀਆਂ ਨੇ ਪਾ ਲਏ ਬਖੇੜੇ। ਆ ਜਾਵੇ ਆ ਜਾ ਮਾਹੀ
ਤਤੜੀ ਦੇ ਵੇੜੇ।
ਫਾਦਰ ਸਾਹਿਬ ਦੀ ਡੈਥ ਕਦੋਂ ਹੋਈ ਸੀਗੀ, ਜੇ ਗੱਲ ਕੀਤੀ ਜਾਵੇ?
ਪਾਪਾ ਜੀ ਦੀ ਡੈਥ ਹੀ 27 ਦਸੰਬਰ ਨੂੰ ਹੋਈ ਸੀ। ਹਾਂਜੀ।
ਕੀ ਕਾਰਨ, ਪ੍ਰੋਬਲਮ ਕੀ ਸੀਗਾ, ਜੇ ਤੁਸੀਂ ਦਿਖਾਇਆ ਕਿਤੇ ਡਾਕਟਰ ਨੂੰ ਇਸ ਬਾਰੇ?
ਹਾਂਜੀ, ਦਿਖਾਇਆ ਤਾਂ ਸੀਗਾ, ਮਤਲਬ ਜਦੋਂ ਪਾਪਾ ਨੂੰ ਪਹਿਲਾਂ ਐਡਮਿਟ ਕੀਤਾ ਸੀਗਾ ਜੀ ਹੋਸਪਿਟਲ 'ਚ, ਉਦੋਂ ਤਾਂ ਕਹਿੰਦੇ ਸੀ ਵੀ ਕੁਝ ਪਤਾ ਨਹੀਂ ਲੱਗਦਾ ਗਾ, ਸਿਰਫ ਸਿਰ ਹੀ ਪਾਪਾ ਦਾ ਦਰਦ ਕਰਦਾ ਸੀਗਾ ਅਤੇ ਉਹ ਕਹਿੰਦੇ ਵੀ ਸਾਨੂੰ ਵੀ ਕੁਛ ਪਤਾ ਨਹੀਂ ਲੱਗਦਾ, ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀਗਾ। ਫਿਰ ਉਹਨਾਂ ਨੂੰ ਅਸੀਂ ਬਠਿੰਡੇ ਐਡਮਿਟ ਕੀਤਾ, ਉੱਥੇ ਕਹਿੰਦੇ ਵੀ ਬਲੈਕ ਫੰਗਸ ਆ ਅਤੇ ਫਿਰ ਪਾਪਾ ਜੀ ਦੀ ਉੱਥੇ ਇੱਕ ਅੱਖ ਵੀ ਡੈੱਡ ਹੋ ਗਈ ਸੀ। ਫਿਰ ਉਹਨਾਂ ਨੇ ਸਾਨੂੰ ਮਹੀਨੇ ਕੁ ਬਾਅਦ ਛੁੱਟੀ ਦਿੱਤੀ ਪਾਪਾ ਜੀ ਨੂੰ। ਫਿਰ ਪਾਪਾ ਨੂੰ ਅਸੀਂ ਘਰੇ ਲੈ ਕੇ ਆਏ। ਘਰੇ ਲੈ ਕੇ ਆਏ ਤਾਂ ਉਹਨਾਂ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਆ ਗਈ। ਫਿਰ ਅਸੀਂ ਉਹਨਾਂ ਨੂੰ ਹੋਸਪਿਟਲ ਲੈ ਕੇ ਗਏ। ਫਿਰ ਉਸ ਤੋਂ ਬਾਅਦ ਉਹ ਸਾਨੂੰ ਕਹਿੰਦੇ ਵੀ ਕੋਈ ਇਹਨਾਂ ਦੇ ਸਿਰ 'ਚ ਨਾ ਸਿਰ ਦਾ ਆਪਰੇਸ਼ਨ ਕਰਨਾ ਪੈਣਾ, ਕੋਈ ਦਿਮਾਗ ਦੀ ਕੋਈ ਨਾੜੀ ਨੂੜੀ ਕੋਈ ਉਹਨਾਂ ਨੇ ਕੱਢਣੀ ਸੀਗੀ ਅਤੇ ਉਹ ਕਹਿੰਦੇ ਅਸੀਂ ਆਪਰੇਸ਼ਨ ਕਰਾਂਗੇ ਅਤੇ ਹੋ ਸਕਦਾ ਵੀ ਆਪਰੇਸ਼ਨ ਤੋਂ ਬਾਅਦ ਵਧੀਆ ਠੀਕ ਹੋ ਜਾਣ। ਤਾਂ ਅਸੀਂ ਆਖਿਆ ਵੀ ਜਿੱਥੇ ਅੱਗੇ ਅਸੀਂ ਇੰਨਾ ਮਤਲਬ ਕੀਤਾ, ਚਲੋ ਹੋਰ ਸਹੀ, ਕੋਈ ਗੱਲ ਨਹੀਂ, ਤੁਸੀਂ ਜੋ ਵੀ ਆ ਬਸ ਪਾਪਾ ਸੈੱਟ ਹੋਣੇ ਚਾਹੀਦੇ ਆ, ਤੁਸੀਂ ਜੋ ਮਰਜ਼ੀ ਕਰ ਲਓ, ਕੋਈ ਗੱਲ ਨਹੀਂ। ਅਤੇ ਫਿਰ ਉਸ ਤੋਂ ਬਾਅਦ ਆਪਰੇਸ਼ਨ ਤੋਂ ਬਾਅਦ ਵੀ ਉਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਸੀਗਾ ਜੀ।
ਕਿੰਨੇ ਟਾਈਮ ਤੋਂ ਇਸ ਬਿਮਾਰੀ ਨਾਲ ਲੜੇ ਤੁਹਾਡੇ ਫਾਦਰ ਸਾਹਿਬ? ਮਕਾਨ ਦੀ ਗੱਲ ਕੀਤੀ ਜਾਵੇ, ਮਕਾਨ ਕਿਹਨਾਂ ਨੇ ਪਾ ਕੇ ਦਿੱਤਾ ਫਿਰ ਤੁਹਾਨੂੰ?
ਮਕਾਨ ਤੇ NRI ਹੈਗੇ ਸੀਗੇ, ਮਤਲਬ ਉਹਨਾਂ ਨੇ ਸਾਡੀ ਕਾਫੀ ਸਪੋਰਟ ਕੀਤੀ ਸੀਗੀ ਘਰ ਪਾਉਣ 'ਚ ਉਦੋਂ। ਹਾਂਜੀ।
ਉਹ ਕਿਸ ਤਰ੍ਹਾਂ ਮਿਲੇ ਤੁਹਾਨੂੰ, ਜੇ ਗੱਲ ਕੀਤੀ ਜਾਵੇ?
ਮਤਲਬ ਇੱਦਾਂ ਹੀ ਇੰਟਰਵਿਊਜ਼ ਰਾਹੀਂ ਉਹਨਾਂ ਨੇ ਸਾਡੀਆਂ ਵੀਡੀਓਜ਼ ਦੇਖੀਆਂ ਸੀਗੀਆਂ, ਤਾਂ ਫਿਰ ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ, ਤਾਂ ਫਿਰ ਉਦੋਂ ਉਹਨਾਂ ਨੇ ਸਾਡੀ ਕਾਫੀ ਹੈਲਪ ਕੀਤੀ ਸੀ।
ਹੁਣ ਜੇ ਤੁਹਾਡੇ ਜਿਹੜੇ ਕਿ ਹਸਬੈਂਡ ਸੀਗੇ?
ਹਾਂਜੀ, ਬਸ ਉਹ ਵੀਰ ਜੀ ਬਿਮਾਰ ਹੀ ਸੀਗੇ, ਬਸ ਅਸੀਂ 2-3 ਮਹੀਨੇ ਲੈ ਕੇ ਉਹਨਾਂ ਨੂੰ ਫਿਰਦੇ ਰਹੇ ਹਾਂ। ਬਹੁਤ ਪੈਸਾ ਲਾਇਆ ਪਰ ਨਹੀਂ ਠੀਕ ਹੋਏ ਉਹ। ਆਪਦੀ ਖੇਚਲ ਤਾਂ ਅਸੀਂ ਬਹੁਤ ਕੀਤੀ ਆ, ਬਾਕੀ ਚਲ ਜੋ ਪਰਮਾਤਮਾ ਨੂੰ ਚੰਗਾ ਲੱਗਦਾ।
ਕੀ ਮੰਨ ਲਓ ਗਾਇਕੀ ਕਰਦੇ ਸੀਗੇ, ਕਿੰਨੇ ਟਾਈਮ ਤੋਂ ਬਿਮਾਰੀ ਦੇ ਝੂਲਸ ਰਹੇ ਸੀਗੇ ਜੇ ਗੱਲ?
ਬਸ ਉਹ ਦੀਵਾਲੀ ਤੋਂ ਪਹਿਲਾਂ ਹੀ 20 ਕੁ ਦਿਨ ਢਿੱਲੇ ਹੋਏ ਆ, ਬਸ ਸਿਰ ਤੋਂ ਹੀ ਉਹਨਾਂ ਨੂੰ ਕੋਈ ਪ੍ਰੋਬਲਮ ਬਣ ਗਈ। ਕਹਿੰਦੇ ਵੀ ਹਾਂਜੀ ਹਾਂ, ਵੀ ਸਿਰ ਹੀ ਦੁਖਦਾ ਕਹਿੰਦੇ ਸੀ ਬਾਹਲਾ ਮੇਰਾ ਸਿਰ ਦਾ ਹੀ।
ਸਿਰ ਤੋਂ।
ਬਸ ਡਾਕਟਰ ਇਲਾਜ ਕਰਦੇ ਕਰਦੇ ਬਸ ਲੁਧਿਆਣੇ ਤੱਕ ਪਹੁੰਚ ਗਏ ਲੈ ਕੇ ਅਸੀਂ ਉਹਨਾਂ ਨੂੰ। ਬਸ 2-3 ਮਹੀਨੇ ਬਸ ਫਿਰ ਉੱਥੋਂ ਤਾਂ ਅਸੀਂ ਉਹਨਾਂ ਨੂੰ ਮੁੱਕੇ ਹੀ ਲਿਆਂਦਾ ਲੁਧਿਆਣੇ ਤੋਂ।
ਮਕਾਨ ਆਪਦਾ ਹੈਗਾ ਤੁਹਾਡਾ? ਜੇ ਪਹਿਲਾਂ ਦੇਖਿਆ ਛੱਤ ਵੀ ਹੈ ਨਹੀਂ ਸੀ ਤੁਹਾਡੇ ਮਕਾਨ।
ਹਾਂ, ਉਹੀ ਤਾਂ ਕਹਿੰਦੇ ਆ ਵੀ ਹੁਣ ਉਹਨਾਂ ਦਾ ਸੁੱਖ ਲੈਣ ਦਾ ਟਾਈਮ ਆਇਆ ਸੀਗਾ। ਪਹਿਲਾਂ ਇੰਨੀ ਗਰੀਬੀ ਵੇਖੀ, ਜੇ ਹੁਣ ਮਾੜਾ ਜਿਹਾ ਰੋਟੀ ਖਾਣ ਲੱਗੇ ਸੀ ਤੇ ਉਹਨੂੰ ਪਰਮਾਤਮਾ ਲੈ ਗਿਆ। ਅਸੀਂ ਤਾਂ ਇਹੀ ਕਹਿੰਦੇ ਵੀ ਸਾਨੂੰ ਘਰ ਹੀ ਨਾ ਦਿੰਦਾ ਪਰਮਾਤਮਾ, ਜੀ ਉਹਨੂੰ ਹੀ ਲਿਜਾਣਾ ਸੀ ਤੇ।
ਹੁਣ ਜੇ ਮੰਨ ਲਓ ਕਿੰਨਾ ਟਾਈਮ ਹੋ ਗਿਆ ਘਰ ਪਾਇਆ, ਫਿਰ ਖਰਚਾ ਕਿੰਨਾ ਕੁ ਹੋਇਆ ਜੇ ਬਿਮਾਰੀ ਦੀ ਗੱਲ ਕੀਤੀ ਜਾਵੇ?
ਹਾਂਜੀ, ਖਰਚਾ ਤਾਂ ਜਿੰਨੇ ਆਪਣੇ ਬਾਹਰੋਂ ਵੀ NRI ਜੁੜੇ ਸੀ ਵਿਚਾਰੇ, ਉਹਨਾਂ ਨੇ ਸਾਰਾ ਪੈਸਾ ਲਾਇਆ ਸੀਗਾ। ਉਹ ਇਲਾਜ ਕਰਾਉਂਦੇ ਰਹੇ, ਜਿੰਨਾ ਤੱਕ ਉਹ ਬਿਮਾਰ ਰਹੇ ਆ, ਜਿੱਥੇ ਅਸੀਂ ਲਿਜਾਂਦੇ ਸੀ ਉਹਦੇ ਪੈਸੇ ਪਾ ਦਿੰਦੇ ਸੀ।
ਪਾ ਦਿੰਦੇ।
ਹਾਂਜੀ, ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ। ਅਸੀਂ ਤਾਂ ਕਹਿੰਦੇ ਉਹਨਾਂ ਨੂੰ ਵੀ ਪਰਮਾਤਮਾ ਚਲੋ ਵੱਡੀ ਵੱਡੀ।
ਕਿੰਨਾ ਕੁ ਟੋਟਲ ਜੇ ਆਈਡੀਆ ਕਿੰਨਾ ਖਰਚਾ ਆ ਗਿਆ ਸੀ?
ਹਾਂਜੀ, ਲੱਗ ਹੀ ਗਿਆ ਸੀ 2-3 ਲੱਖ ਰੁਪਈਆ ਸਾਡਾ ਲੱਗ ਗਿਆ ਉਹਨਾਂ ਤੇ।
2-3 ਲੱਖ।
ਹਾਂਜੀ ਹਾਂ, ਉਹਨਾਂ ਨੇ ਲਾਇਆ ਵਿਚਾਰਿਆਂ ਨੇ, ਸਾਨੂੰ ਤਾਂ ਉਹਨਾਂ ਨੇ ਕੁਛ ਨਹੀਂ ਕਹਿੰਦੇ ਸੀ, ਕੋਈ ਗੱਲ ਨਹੀਂ, ਜਿੱਥੇ ਤੁਹਾਨੂੰ ਕੋਈ ਦੱਸਦਾ ਤੁਸੀਂ ਉੱਥੇ ਹੀ ਲੈ ਕੇ ਜਾਓ ਇਹਨਾਂ ਨੂੰ।
ਹੁਣ ਪਰਿਵਾਰ ਦੀ ਗੱਲ ਕੀਤੀ ਜਾਵੇ, ਫਿਰ ਕਿਸ ਤਰ੍ਹਾਂ ਚੱਲਦਾ ਪਰਿਵਾਰ ਦੀ?
ਬਸ ਹੁਣ ਅਸੀਂ ਵੀ ਮੈਂ ਵੀ ਕੰਮ ਨਰੇਗਾ ਤੇ ਜਾ ਵੜਦੀ, ਨਰੇਗਾ ਦਾ ਕਾਰਡ ਬਣਾਇਆ ਹੋਇਆ ਵਾ। ਫਿਰ ਇਹਨਾਂ ਨੂੰ ਮੈਂ ਇਹ ਕਿਹਾ ਵੀ ਤੁਸੀਂ ਬੇਟਾ ਆਪਦਾ ਪੜ੍ਹੋ, ਆਪਦੀ ਤਿਆਰੀ ਕਰਿਆ ਕਰੋ, ਪ੍ਰੋਗਰਾਮ ਆਉਂਦੇ ਆ ਚਲੋ ਕੋਈ ਮਾੜੇ ਮੋਟੇ ਲਾ ਲਈਦੇ ਆ। ਬਾਕੀ ਮੈਂ ਤਾਂ ਇਹਨਾਂ ਨੂੰ ਕਿਹਾ ਤੁਸੀਂ ਪੜ੍ਹੋ ਵੀ ਆਪਦਾ ਨਾਲ ਨਾਲ ਪ੍ਰੋਗਰਾਮ ਆਉਂਦੇ ਉਹ ਵੀ ਤੁਸੀਂ ਲਾਓ ਆਪਦੇ। ਬਾਕੀ ਅਸੀਂ ਆਪੇ, ਇਹਨਾਂ ਦੇ ਚਾਚਾ ਜੀ ਰਹਿੰਦੇ ਆ ਸਾਡੇ ਕੋਲ, ਅਸੀਂ ਇਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਕੋਈ ਗੱਲ ਨਹੀਂ, ਜਿੰਨੇ ਜੋਗੇ ਹੈਗੇ ਆ।
ਪ੍ਰੋਗਰਾਮ ਆ ਜਾਂਦੇਗੇ ਟਾਈਮ ਸਿਰ ਜੇ ਮੈਂ ਗੱਲ ਕੀਤੀ ਜਾਵੇ?
ਹਾਂਜੀ, ਪ੍ਰੋਗਰਾਮ ਤਾਂ ਹੁਣ ਵੀ ਥੋੜੇ ਜਿਹੇ ਘੱਟ ਹੀ ਆ ਕੁਛ। ਹੁਣ ਕਈ ਤਾਂ ਵੀਰ ਕਹਿ ਦਿੰਦੇ ਫ੍ਰੀ ਆ ਜਾਓ, ਕੋਈ ਕਹਿ ਦਿੰਦਾ 5000 ਦਿੰਨੇ, ਕੋਈ ਕਹਿ ਦਿੰਦੇ ਆ 10,000। ਫਿਰ ਹੁਣ ਅਸੀਂ ਕੋਲੋਂ ਤਾਂ ਕਰ ਨਹੀਂ ਨਾ ਸਕਦੇ ਇੰਨਾ। ਹੁਣ ਸਾਰੀ ਰਾਤ ਇਹਨਾਂ ਨੇ ਗਾਉਣਾ ਹੁੰਦਾ ਜਵਾਕੜੀਆਂ ਨੇ। ਕਈ ਕਹਿ ਦਿੰਦੇ 10,000 ਚ ਸਾਜੀ ਵੀ ਤੁਸੀਂ ਲਿਆਓ, ਗੱਡੀ ਵੀ ਕਿਰਾਏ ਤੇ ਲਿਆਓ, ਫਿਰ ਸਾਨੂੰ ਇੰਨਾ ਪੜਦਾ ਮਿਲੀ ਜਾਂਦੀ ਖਾਣ ਨੂੰ। ਜੇ ਤਾਂ ਕੋਈ ਵਧੀਆ ਆਪਾਂ ਨੂੰ ਆਦਰ ਮਾਨ ਨਾਲ ਕੋਈ ਕਰਦਾ ਤੇ ਜਾਓ, ਨਹੀਂ ਤਾਂ ਲੋੜ ਹੀ ਨਹੀਂ। ਰੋਟੀ ਖਾਣੀ ਆਪਾਂ ਖਾਈ ਜਾਂਦੇ, ਅੱਗੇ ਵੀ ਖਾਂਦੇ।
ਹੁਣ ਮੰਨ ਲਓ ਤੁਸੀਂ ਪ੍ਰੋਗਰਾਮ ਤੇ ਜਾਂਦੇ ਹੋ ਵੀਰੇ, ਤੇ ਫਿਰ ਤੁਹਾਨੂੰ ਦਿੱਕਤ ਨਹੀਂ ਆਉਂਦੀ ਕਿ ਮੰਨ ਲਓ ਰਾਤ ਬਰਾਤ ਇਕੱਲੇ ਤੁਸੀਂ ਜਾਣਾ ਨਾ, ਫਿਰ ਕਿਸ ਤਰ੍ਹਾਂ ਤੁਸੀਂ ਐਡਜਸਟ ਕਰਦੇ ਹੋ?
ਨਹੀਂ, ਦਿੱਕਤ ਤਾਂ ਵੈਸੇ ਕੋਈ ਨਹੀਂ ਆਉਂਦੀ ਗੀ। ਬਾਕੀ ਇੰਨਾ ਵੀ ਨਾਲ ਮੰਮੀ ਹੁੰਦੇ ਆ ਤਾਂ ਹੋਰ ਵੀ ਅਸੀਂ ਕੋਈ ਮਤਲਬ ਚਾਚੂ ਹੀ ਨਾਲ ਚੱਲ ਜਾਂਦੇ ਆ, ਤਾਂ ਕੋਈ ਇੱਕ ਡਰਾਈਵਰ ਹੁੰਦਾ, ਕਈ ਵਾਰੀ ਮਜੀਸ਼ਨ ਵੀ ਅਸੀਂ ਆਪਦੇ ਨਾਲ ਹੀ ਲੈ ਕੇ ਜਾਂਦੇ ਹਾਂ। ਹਾਂਜੀ।
ਤੇ ਹੁਣ ਜੇ ਮੰਨ ਲਓ ਕੋਈ ਕਿਸੇ ਨੇ ਪ੍ਰੋਗਰਾਮ ਕਰਵਾਉਣਾ ਹੁੰਦਾ ਹੈ, ਕਿਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਹੋ ਜੀ?
ਪ੍ਰੋਗਰਾਮ ਸੂਫੀ ਮਹਿਫਲ ਹੋ ਗਈਆਂ ਇੱਦਾਂ ਵੀ, ਅਤੇ ਕੋਈ ਵਿਆਹ ਸ਼ਾਦੀਆਂ ਦੇ ਵੀ ਕਰ ਲਈਦੇ ਆ ਜੀ, ਅਤੇ ਜਾਗਰਣ, ਮਾਤਾ ਜੀ ਦੇ ਜਾਗਰਣ ਵੀ ਕਰ ਲਈਦੇ ਆ, ਧਾਰਮਿਕ ਪ੍ਰੋਗਰਾਮ ਵੀ ਕਰ ਲਈ।
ਜਿਨ੍ਹਾਂ ਨੇ ਕਰਵਾਉਣਾ ਹੋਵੇ, ਕੋਈ ਸੰਪਰਕ ਤੁਹਾਡੇ ਨਾਲ ਕਰ ਸਕਦਾ, ਸਾਡੇ ਨੂੰ ਨੰਬਰ ਦੇ ਸਕਦੇ ਹੋ ਤੁਸੀਂ?
ਜ਼ਰੂਰ ਜੀ, 9888607150, ਇਹ ਸਾਡਾ ਕੰਟੈਕਟ ਨੰਬਰ ਹੈ।
ਪਿੰਡ?
ਪਿੰਡ ਈਨਾ ਖੇੜਾ ਜੀ।
ਇੰਨਾ ਖੇੜਾ?
ਹਾਂਜੀ।
ਮੁਕਤਸਰ?
ਮੁਕਤਸਰ, ਜ਼ਿਲ੍ਹਾ ਮੁਕਤਸਰ ਹੈ ਜੀ।
ਤਾਂ ਬਿਲਕੁਲ ਜੀ, ਇਹ ਜ਼ਿਲ੍ਹਾ ਮੁਕਤਸਰ ਇੰਨਾ ਖੇੜਾ ਪਿੰਡ ਦੀਆਂ ਦੋ ਲੜਕੀਆਂ, ਪਿਤਾ ਸਿਰ ਤੇ ਨਹੀਂ ਹੈ, ਪਰਿਵਾਰ ਬਹੁਤ ਹੀ ਜ਼ਿਆਦਾ ਗਰੀਬ ਹੈਗਾ। ਰੱਬ ਨੇ ਜਿਹੜੀ ਕਿ ਇਹਨਾਂ ਨੂੰ ਇੱਕ ਕਲਾ ਦਿੱਤੀ ਹੈਗੀ ਗਾਉਣ ਦੀ। ਪਿਤਾ ਜੀ ਜਿਹੜੇ ਕਿ ਇਹਨਾਂ ਦੀ ਟ੍ਰੇਨਿੰਗ ਦਿੰਦੇ ਸੀਗੇ ਗਾਉਣ ਦੀ, ਤੇ ਅੱਜ ਇਹ ਦੋ ਭੈਣਾਂ ਜਿਹੜੇ ਕਿ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈਗੀ। ਗਰੀਬੀ ਬਹੁਤ ਦੇਖੀ, ਕਾਫੀ ਪੈਸਾ ਲੱਗਿਆ NRI ਨੇ ਜਿਹੜਾ ਕਿ ਇਹਨਾਂ ਦੇ ਪਿਤਾ ਜੀ ਦੇ ਜਿਹੜੇ ਕਿ ਬਿਮਾਰ ਰਹਿੰਦੇ ਸੀ, ਉਹ ਪਰਿਵਾਰ ਜਿਹੜਾ ਕਿ ਦੋ ਭੈਣਾਂ ਪਰਿਵਾਰ ਨੂੰ ਸਾਂਭ ਰਹੀਆਂ ਨੇ। ਕੈਮਰਾਮੈਨ ਕਰਨ ਨਾਗਪਾਲ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।